ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਭਗਵਾਨਪੁਰਾ ਆ ਗਿਆ ਤੇ ਜ਼ਿਲ੍ਹਾ ਆ ਗਿਆ ਗੁਰਦਾਸਪੁਰ। ਕਮਲ ਕੋਲੇ ਆ ਇਸ ਵੇਲੇ ਚਾਰ ਜਾਨਵਰ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਿਖਾ ਦੇਣੇ ਆ। ਤਿਆਰ ਲੋਡ ਤੇ ਮੱਝਣਾ ਸੱਜਣੋ ਤੇ ਇੱਕ ਥੋੜੀ ਜਿਹੀ ਕੱਚੀ। ਕੱਲਾ ਕੱਲਾ ਪਸ਼ੂ ਜਿਹੜਾ ਆਪਾਂ ਚਲਾ ਕੇ ਵੇਹਣੇ ਆ, ਡਿਟੇਲ ਲੈਨੇ ਆ ਕੀ ਹਿਸਾਬ ਕਿਤਾਬ ਦੇ ਜਾਨਵਰ ਆ ਵੀਰ ਦੇ ਕੋਲੇ, ਤੇ ਇੱਕ ਵਹਿੜ ਵੀ ਬਹੁਤ ਚੰਗੀ ਆ। ਝੋਟੀ ਤੋਂ ਕਰੀਏ ਸ਼ੁਰੂ ਤੇ ਫੇਰ ਤੁਹਾਨੂੰ ਚਲਾ ਚਲੂ ਕੇ ਵਿਖਾ ਕੇ ਤੇ ਇਹਦਾ ਰੇਟ ਪੁੱਛਦੇ ਆਪਾਂ ਕਮਲ ਤੋਂ। ਕਮਲ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਤੁਸੀਂ ਸੁਣਾਓ?
ਮਿਹਰਾਂ ਦਾਤੇ ਦੀਆਂ। ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਭਗਵਾਨਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ, ਮੋਬਾਈਲ ਨੰਬਰ ਕਿਹੜਾ ਮੇਰੇ ਭਰਾ?
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਆ ਪਹਿਲਾ ਨੰਬਰ ਆ ਮੇਰਾ, ਇੱਥੇ WhatsApp ਚੱਲਦਾ ਹਾਂਜੀ ਹਾਂਜੀ ਹਾਂਜੀ, ਸਾਹਮਣੇ ਚੱਲੀ ਜਾਂਦਾ।
ਜਿਹੜਾ ਸਾਹਮਣੇ ਚੱਲੀ ਜਾਂਦਾ। ਕਿਆ ਬਾਤ ਆ। ਤੇ ਕਮਲ ਵੀਰੇ, ਅੱਜ ਕਿੰਨੇ ਜਾਨਵਰ ਵਿਖਾ ਦਈਏ ਆਪਾਂ?
ਆਪਣੇ ਕੋਲ ਅੱਜ ਪੰਜ ਹੀ ਹੁਣ, ਚਲੋ ਇੱਕ ਝੋਟੀ ਚਲ ਗਈ ਆ ਸੂਈ ਸੀ ਤੇ ਆਪਣੇ ਕੋਲ ਚਾਰ ਆ।
ਆ ਜੇਰ ਜੂਰ ਪਾ ਕੇ ਤੇ ਉਹਦੀ ਵੀਡੀਓ ਬਣਾਉਣੀ ਸੀ।
ਹਾਂਜੀ ਹਾਂਜੀ, ਉਹ ਲੇਟ ਹੋ ਗਏ ਨਾ ਅੱਜ, ਚਲੋ ਕੋਈ ਨਾ, ਜਿਹਦੇ ਕਰਮ ਵਾਲੇ।
ਚਲੋ ਕੋਈ ਨਹੀਂ, ਹਾਂ ਹਾਂ, ਲੇਟ ਵਾਲੇ ਹੋ ਗਏ ਸੱਜਣੋ, ਤਿੰਨ ਘੰਟੇ ਉਡੀਕ ਕਰਨੀ ਪਈ ਚਾਰ।
ਹਾਂਜੀ ਹਾਂਜੀ।
ਤੇ ਇਹ ਝੋਟੀ ਕਿਹੜਾ ਸੂਆ ਸਾ?
ਇਹ ਪਹਿਲਾ ਸੂਆ, ਚਾਰ ਦੰਦ ਕੱਟੀ ਏ।
ਪਲੂਣ ਸੂੰਦੀ ਆ, ਮੂੰਹੋਂ ਚੌਗੀ, ਚੰਗੀ ਕੱਟੀ ਆ,
ਹਾਂਜੀ ਹਾਂਜੀ, ਕੱਟੀ ਬੜੀ ਕੱਦ ਕੁੱਦ ਪੇਟ ਪੁੱਠ ਬੜੀ ਸੀ।
ਛਾਈ ਛੂਈ ਚੰਗੀ ਹੈ ਨਾ ਕਰਮ ਵਾਲੀ ਦੇ।
ਹਾਂਜੀ ਹਾਂਜੀ, ਥਣ ਵੀ ਬਹੁਤ ਚੰਗਾ ਵੀ ਥਣ ਲੱਗਾ।
ਕਿਆ ਬਾਤ ਆ।
ਹਾਂਜੀ, ਦਿਨ ਵੇਖੋ ਵੀ ਜੀ, ਹਫਤਾ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਗੱਡੀ ਤੇ ਗਿਆ ਅੱਗੋਂ ਪਿੱਛੋਂ ਵੀ ਪਸ਼ੂ ਪਤਾ ਨਾ, ਤੇ ਦਿਨਾਂ ਵਾਲੀ ਗੱਲ ਹੀ ਆ ਹੁਣ ਤੇ ਇਹਦੇ।
ਤੇ ਦਿਨ ਕਿੰਨੇ ਲੈ ਜੂ ਕਮਲ ਹਜੇ? ਹਾਂ, ਗਾਂਹ ਪਿਛਾਂਹ ਜਾ ਕੇ ਸੂ ਵੀ ਸਕਦੀ ਆ, ਤਿਆਰੀ ਆ।
ਹਾਂਜੀ ਹਾਂਜੀ ਹਾਂਜੀ,
ਓਕੇ। ਤੇ ਥਣਾ ਥੁਣਾ ਲੋ ਭਾਰ ਲੋਕੇ ਆ ਨਾ?
ਮੈਂ ਕਹਿੰਦਾ ਓਕੇ ਪੂਰੀ ਆ, ਪਾਸ ਕਰਕੇ ਇੱਥੇ ਕੋ ਖੜੇ।
ਲਿਆ ਮੇਰਾ ਵੀਰ, ਤੋਰ ਕਰਾ ਚੈੱਕ ਇਹਦੀ। ਸੱਜਣੋ, ਚੰਗੀ ਸੁਥਰੀ ਕੱਟੀ ਆ ਵੀਰ ਦੇ ਕੋਲੇ ਤੇ ਸਰੀਰ ਦੇ ਹਿਸਾਬ ਨਾਲ ਸਿੰਗ ਪੂਰਾ ਜਾਇਦਾ। ਕਈ ਵਾਰੀ ਕਿਸੇ ਪਸ਼ੂ ਦਾ ਨਾ ਵੀਡੀਓ ਦੇ ਵਿੱਚ ਸਿੰਗ ਜ਼ਿਆਦਾ ਖੁੱਲਾ ਲੱਗ ਜਾਂਦਾ ਹੁੰਦਾ, ਤੇ ਇਹ ਨੋਟ ਕਰ ਲਿਓ, ਜਦੋਂ ਕੋਲੇ ਆ ਕੇ ਵੇਖੋਗੇ ਤਾਂ ਜੱਚਤ ਹੈਗੀ ਆ। ਜਿਹੜੀ ਲੇਵਾ ਪੱਟਣਾ ਸ਼ੁਰੂ ਕੀਤਾ ਨਾ ਕਰਮ ਵਾਲੀ ਨੇ, ਬਹੁਤ ਸੁਥਰਾ ਤੇ ਸੋਹਣਾ ਲੇਵਾ, ਵਿਰਲਾਂ ਵੁਰਲਾਂ ਚੰਗੀਆਂ ਲੱਗੀਆਂ ਤੇ ਉਮਰ ਦੇ ਹਿਸਾਬ ਨਾਲ ਸੱਜਣੋ ਕੱਦ ਵੀ ਚੰਗਾ ਤੇ ਵੇਲ ਵੀ ਚੰਗੀ ਆ। ਇਹ ਇੱਥੋਂ ਕਰੋ ਚੈੱਕ ਹੁਣ, ਵੇਖੋ ਥਣ ਲੇਵਾ ਲੱਗਿਆ ਕਰਮ ਵਾਲੀ ਨੂੰ।
ਤੇ ਹਜੇ ਸੱਜਣੋ ਸੂੰਦੀ ਕਰਦੀ ਨੇ ਪਹਿਲਣਾ ਕੱਟੀਆਂ ਨਾ ਕਈ ਕਈ ਦਿਨ ਲਾ ਕੇ ਤੇ ਫਿਰ ਲੇਵਾ ਤਿਆਰ ਕਰਦੀਆਂ। ਵੇਖੋ ਬਰੀਕੀ ਚੰਗੀ ਲੱਗੀ ਆ, ਲੇਵਾ ਭਾਂਡਾ ਸੋਹਣਾ ਤਿਆਰ ਕਰ ਜਾਣਾ। ਤੇ ਕਮਲ ਵੀਰੇ ਆਈਡੀਆ ਲਾ ਸਕਦੇ ਕੋਈ ਵੀ ਕਿੰਨਾ ਦੁੱਧ ਪਾ ਜੂਗੀ ਜੇ ਸੇਵਾ ਵਾਲੇ ਘਰੇ ਜਾਵੜੇ?
ਵੇਖੋ ਵੀਰ ਜੀ, ਆਈਡੀਆ ਤੇ ਕਹਿ ਸਕਦੇ, ਬਾਕੀ ਅਗਲੇ ਦੀ ਸੇਵਾ ਵਾ।
ਹਾਂ, ਜੇ ਫੁੱਲ ਸੇਵਾ ਵਾਲੇ ਘਰੇ ਜਾਂਦੀ ਆ ਤਾਂ ਹਾਂ ਦਸ ਕਿਲੋ ਤੋਂ ਪਲੱਸ ਦੁੱਧ ਦੇ ਦੂਗੀ।
ਹਨਾ, ਦਸ ਕਿਲੋ ਦੇ ਜੂ, ਗਿਆਰਾਂ ਬਾਰਾਂ ਇੱਥੇ ਹਨਾ, ਇੰਨਾ ਕੁ ਕਰ ਸਕਦੀ, ਬਹੁਤਾ ਨਹੀਂ ਮੈਂ ਕਹਿ ਸਕਦਾ। ਹਾਂਜੀ ਹਾਂਜੀ।
ਤੇ ਕਮਲ ਵੀਰੇ ਇਹਦਾ ਰੇਟ ਕੀ ਰੱਖਾਂਗੇ,
ਇਹਦਾ ਵੀਰ ਜੀ ਰੇਟ ਜਾਇਜ਼ ਹੀ ਆ ਬਿਲਕੁਲ।
ਕਿੰਨੇ ਦੀ?
ਬਿਲਕੁਲ ਜਾਇਜ਼ ਕਰੀਏ, ਪਝੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਉਹਦੇ ਚੋਂ ਪਿਆਰ ਮੁਹੱਬਤ ਹੋ ਜੂ ਕਿ ਨਹੀਂ ਮਾੜਾ ਮੋਟਾ?
ਪੰਜ ਹਜ਼ਾਰ ਹੀ ਛੱਡਦਾ, ਪੂਰੇ ਸੱਤਰ ਦੀ ਹਾਂ ਨਾ ਕੱਟੀ ਦੇ ਦਾਂਗੇ।
ਪੂਰੇ ਸੱਤਰ ਹਜ਼ਾਰ ਦੀ
ਹਾਂਜੀ ਹਾਂਜੀ, ਆਉਂਦੀ ਨਹੀਂ ਐਡੀ ਕੱਟੀ ਸੱਤਰ ਹਜ਼ਾਰ ਦੀ।
ਕਰਦੇ ਪਰੇ ਉਰੇ ਨੂੰ ਫਿਰ। ਲਓ ਵੀ ਸੱਜਣੋ, ਸੱਤਰ ਹਜ਼ਾਰ ਚ ਦਵਾਉਣ ਲੱਗਿਆ ਤੁਹਾਨੂੰ।
ਹਾਂਜੀ
ਮੂੰਹੋਂ ਚੌਗੀ ਕੱਟੀ ਆ ਤੇ ਸਫਾਈਆਂ ਚੰਗੀਆਂ ਲੱਗੀਆਂ, ਚਮੜੀ ਚੰਗੀ ਆ, ਸੂਣ ਵਾਲੀ ਪਹਿਲਣ ਕੱਟੀ। ਤੇ ਜਦੋਂ ਕਾਲ ਕਰੀ ਤਾਂ ਸੱਜਣੋ ਛੋੜ ਛੱਪਾ ਹਜੇ ਵੀ ਤੁਸੀਂ ਕਰਾ ਸਕਦੇ ਆ।
ਹਾਂਜੀ, ਛੋਟ ਛਾੜ ਕਰ ਦਾਂਗੇ, ਬਹੁਤਾ ਨਹੀਂ, ਛੋਟ ਛਾੜ ਕਰ।
ਕਿਆ ਬਾਤ। ਹਾਂ, ਨਹੀਂ ਨਹੀਂ, ਇਦੋਂ ਗਾਂਹ ਦਾ ਹੁਣ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ, ਪਰ ਕੱਟੀ।
ਤੇ ਇੱਕ ਆ ਗਈ ਅੱਗੇ ਆ ਮੈਂ
ਹਾਂਜੀ ਹਾਂਜੀ, ਮੈਂ ਮਿਣੀ ਓਦਾਂ, ਸਿੰਗ ਨਹੀਂ ਹਿਲਦੇ ਏਦਾਂ।
ਮੀਣੀ ਕਰਮ ਵਾਲੀ ਢੇਰੀ ਹੈ ਨਾ।
ਹਾਂਜੀ ਹਾਂਜੀ।
ਤੇ ਸੂਆ ਕਿਹੜਾ ਇਹ ਸ਼ਾ?
ਇਹ ਤੀਸਰਾ ਸੂਣੀ ਹੈ ਪਿਓਰ, ਕੋਈ ਦੰਦ ਨਹੀਂ ਇਹਦਾ ਹਿਲਦਾ ਹੋਊਗਾ, ਓਕੇ ਰਿਪੋਰਟ ਪੂਰਾ।
ਤੀਜਾ ਸੂਆ। ਹਾਂ, ਨਹੀਂ ਓਕੇ ਆ, ਦੰਦ ਤਾਂ ਆਪ ਹੀ ਵਿਖਾਈ ਜਾਂਦੀ, ਡਰਦੀ ਆ।
ਡਰਦੀ ਆ, ਅੱਜ ਹੀ ਲਿਆਂਦੀ ਏਦਾਂ ਜੀ।
ਠੀਕ ਆ ਕਮਲ, ਕੱਢ ਇਹਨੂੰ ਬਾਹਰ ਨੂੰ।
ਹਾਂਜੀ ਹਾਂਜੀ।
ਤੇ ਦਿਨ ਲੈ ਜੂ ਇਹ ਵੀ ਹਫਤਾ।
ਹਾਂਜੀ, ਹਫਤਾ ਲੈ ਜਾਣਾ ਇਹਨੇ ਵੀ।
ਠੀਕ ਆ, ਥਣਾ ਥੁਣਾ ਲੋ ਟਿੱਪੀ ਓਕੇ।
ਆ ਮੈਂ ਕਹਿੰਦਾ ਗਰੰਟੀ ਹੋਊਗੀ ਥਣਾ ਦੀ ਜਿਹੜਾ।
ਕਿਆ ਬਾਤ। ਲਓ ਵੀ ਸੱਜਣੋ, ਤੀਜਾ ਸੂਆ ਸੂੰਦੀ ਆ ਤੇ ਚੈੱਕ ਕਰ ਲਓ। ਤੇ ਦੁੱਧ ਦੇਣੇ ਮਗਰਲੇ ਸੂਏ।
ਉਹ ਵੀ ਜੀ ਆ, ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਸਾਰੇ ਬਾਰਾਂ ਤੇਰਾਂ ਹੀ ਕਹਿੰਦੇ, ਉਹਦਾ ਦਸ ਕਿਲੋ ਦਿੱਤਾ ਹੋਊਗਾ।
ਠੀਕ ਆ, ਚੱਲ ਇਹਨਾਂ ਦਾ ਦੇ ਜੂਗੀ ਸਾਂਭਣ ਵਾਲੇ ਥਾਂ ਅੱਠ ਨੌ ਕਿਲੋ ਦਸ ਕਿਲੋ ਦਾ ਦੇਊਗੀ ਮੱਝ ਆ।
ਹਾਂਜੀ ਹਾਂਜੀ। ਆਹੋ, ਦਸ ਗਿਆਰਾਂ ਬਾਰਾਂ ਇੰਨਾ ਦੇਈ ਜਾਊਗੀ, ਕੋਈ ਗੱਲ ਨਹੀਂ। ਹਾਂਜੀ, ਦਸ ਤੇ ਬਹੁਤ। ਬਾਕੀ ਅਗਲੇ ਦੀ ਸੇਵਾ ਵਾ, ਕੋਈ ਵੱਧ ਵੱਢ ਲੈ, ਘੱਟ ਵੱਢ ਲੈ।
ਹਾਂ,
ਡਰਦੀ ਆ ਥੋੜਾ ਇਹ ਨਾ।
ਕੋਈ ਨਹੀਂ ਕੋਈ ਨਹੀਂ, ਇੱਧਰ ਦੀ ਲੈ ਚੱਲ ਇਹਨੂੰ ਕਰਮਾਂ ਵਾਲੀ ਨੂੰ, ਕੋਈ ਗੱਲ ਨਹੀਂ।
ਉਹਦਾ ਪੈਂਟ ਪੂੰਟ ਵਾਲੀ ਆ, ਕੱਦ ਤੇ ਚਲੋ ਨਾਰਮਲ ਹੀ, ਏਡਾ ਵੱਡਾ ਨਹੀਂ ਹੈਗਾ, ਪਰ ਜਿੰਨੀ ਹੈਗੀ ਸਾਫ ਆ।
ਹਾਂ, ਲੇਵੇ ਭਾਂਡੇ ਦੀ ਸੁਥਰੀ ਆ। ਹਾਂ, ਇਹ ਲੇਵਾ ਇਹਨੇ ਚੰਗਾ ਬਣਾ ਜਾਣਾ ਹੀ, ਕਿਉਂਕਿ ਹਾਂ ਦੁੱਧ ਦੇ ਜੂਗੀ।
ਵਧੀਆ। ਹਾਂਜੀ ਹਾਂਜੀ, ਲੇਵਾ ਚੰਗਾ ਕਰਦੀ। ਹਾਂ, ਤੇ ਸ਼ਾਇਦ ਮਾਰਦੀ ਦੇਣ ਉਦਾਂ ਸੱਤ ਅੱਠ ਹੈਗੇ ਨੇ ਜੀ।
ਤੇ ਕਮਲ ਵੀਰੇ ਇਹ ਕਿੰਨੇ ਦੀ ਦੇ ਦਈਏ ਆਪਾਂ?
ਵੀਰ ਜੀ, ਮੁੱਲ ਕਰਨ ਨੂੰ ਇਹਦਾ ਭਾਵੇਂ ਸੱਠ ਕਰੀਏ।
ਠੀਕ ਆ,
ਹਾਂਜੀ ਹਾਂਜੀ, ਤਿੰਨ ਛੱਡ ਦਾਂਗੇ।
ਸਤਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਹਾਂ ਨਾ ਮੱਝ ਦੇ ਦਾਂਗੇ, ਬਿਲਕੁਲ ਜਾਇਜ਼ ਰੇਟ ਆ।
ਲੈ ਫਿਰ ਲਿਖ ਦਈਏ ਅੱਜ ਵੀ ਜਮਾਂ ਹੀ ਮੁਫਤੋਂ ਮੁਫਤੀ ਵਾਲੀਆਂ ਮਈਆਂ
ਮੈਂ ਕਹਿੰਦਾ ਮੁਫਤ ਵਾਲਾ ਕੰਮ ਹੀ ਆ, ਐਡੀ ਝੋਟੀ ਸੱਤਰ ਦੀ ਦਿੰਦਾ ਨਹੀਂ ਗਈ।
ਨਹੀਂ ਦਿੰਦਾ, ਤੇ ਆਪਾਂ ਉਹਦੇ ਛੋੜ ਛੱਪਾ ਵੀ ਕਰਨਾ।
ਹਾਂਜੀ ਹਾਂਜੀ। ਹਾਂ, ਛੋਟ ਹੀ ਹੋਣੀ ਜੇ ਬਸ, ਛੋਟ ਵਾਲਾ ਮੁੱਲ ਹੀ ਕੀਤਾ।
ਚਲੋ ਠੀਕ ਆ ਠੀਕ ਆ ਠੀਕ, ਚਲੋ ਧੰਨਵਾਦ ਆ ਇੰਨਾ ਵੀ।
ਹਾਂਜੀ, ਬਹੁਤਾ ਨਾ ਕੋਈ ਜ਼ਿਆਦਾ ਕਰੇ। ਹਾਂਜੀ ਹਾਂਜੀ।
ਪਹਿਲਾਂ ਹੀ ਰੇਟ ਉਹ ਮੰਗੇ ਆ ਜਿਹੜੇ ਲੈਣ ਵਾਲੇ ਹਨਾ।
ਹਾਂ ਬਿਲਕੁਲ, ਐ ਵਾਧੂ ਮੰਗ ਛੁੱਟੀ ਫਾਇਦਾ ਕੋਈ ਨਹੀਂ।
ਸੱਜਣੋ ਇਹ ਨਾ ਬੜੇ ਟਿਕਾਣੇ ਤੇ ਖੜੀ ਸੀ, ਸੋਚਿਆ ਤੁਹਾਨੂੰ ਮੈਂ ਨਾ ਇਹਦੀਆਂ ਵਿਰਲਾ ਵੁਰਲਾ ਕੱਟੀ ਦੀਆਂ ਫਿਰ ਚੈੱਕ ਕਰਾਵਾਂ, ਕਿਉਂਕਿ ਆਹ ਕੱਟੀ ਤੁਹਾਡੇ ਖਰੀਦਣ ਵਾਲੀ ਚੀਜ਼ ਆ, ਲਾਹੇਵੰਦ ਰਹੂਗੀ, ਘਾਟੇ ਵਾਲਾ ਸੌਦਾ ਨਹੀਂਗਾ, ਚੰਗੀ ਆ। ਤੇ ਇੱਕ ਅੱਗੇ ਆ ਗਈ ਆਪਣੇ ਕੋਲੇ ਆਹ ਮੱਝ।
ਹਾਂਜੀ ਹਾਂਜੀ, ਮੱਝ ਚਲੋ ਸਾਂਭੀ ਨਹੀਂ ਕਹਿੰਦੇ, ਹੈ ਲਿੱਸੀ ਆ, ਆ ਪਿੰਡੋਂ ਲਈ ਆ।
ਠੀਕ ਆ, ਪਰ ਮੈਂ ਦੁੱਧ ਵਾਲੀ ਸੀ ਹਨਾ।
ਮੈਂ ਦੁੱਧ ਵਾਲੀ ਆ, ਮੈਂ ਪਤਲੀ ਚਮੜੀ ਦੀ ਆ,
ਦਿਨ ਕਿੰਨੇ ਲੈ ਜੂ?
ਦਿਨ ਤੁਸੀਂ ਵੀਹ ਦਿਨ ਕਹੇ ਉਹਨਾਂ, ਤੁਸੀਂ ਮਹੀਨਾ ਚੱਲ ਵੀ ਹਾਂ ਮਹੀਨਾ ਹੀ ਮੰਨ ਲਓ, ਪੰਜੀ ਦਿਨ ਮੰਨ ਲਓ, ਮਹੀਨਾ ਮੰਨ ਲਓ ਹਨਾ।
ਮਹੀਨਾ ਹੀ ਮੰਨੋ। ਠੀਕ ਆ।
ਹਾਂਜੀ ਹਾਂਜੀ।
ਤੇ ਤੋਰੇ ਦੀ ਕਰਾਈਏ ਚੈੱਕ।
ਇਹ ਹੈ ਤੀਜੇ ਸੂਏ ਉਦਾਂ ਦੰਦ ਹੁੰਦੇ ਤੇ ਵੀ ਓਕੇ ਹੋਣਗੇ ਪੂਰੇ।
ਨਹੀਂ, ਹਾਂ ਨਵੀਂ ਆ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਤੀਜਾ ਸੂਆ ਸੂੰਦੀ, ਇੱਕ ਮਹੀਨੇ ਦੀ ਕੱਚੀ ਮੈਂਹ ਆ ਤੇ ਰੇਟ ਵੀ ਫਿਰ ਕੱਚੀ ਵਾਲਾ ਹੀ ਹੋ ਜਾਂਦਾ ਹੁੰਦਾ, ਕਿਉਂਕਿ ਤੁਸੀਂ ਵੀ ਮਹੀਨਾ ਪੱਠੇ ਪਾਉਣੇ ਆ ਜਾ ਕੇ। ਇਹਨੂੰ ਕਰ ਲਓ ਚੈੱਕ। ਘੁਮਾ ਲਾ ਵੀਰੇ। ਤੋਰਾ ਤਾਰਾ ਚੰਗਾ ਸੱਜਣੋ ਮੈਂਹ ਦਾ, ਵੇਖੋ ਹੱਡ ਚੰਗਾ। ਤੇ ਕਮਲ ਵੀਰੇ, ਇਹਦਾ ਰੇਟ ਫਿਰ ਕੀ ਰੱਖੀਏ?
ਰੇਟ ਤੇ ਵੀਰ ਜੀ ਜੋ ਤਿਆਰ ਹੁੰਦੀ ਫਿਰ ਤੇ ਭਾਵੇਂ ਪਚਵੰਜਾ ਸੱਠ ਦੀ ਇਹ ਵੀ ਵੇਚ ਦਿੰਦੇ, ਹੁਣ ਪੰਜਾਹ ਹਜ਼ਾਰ ਦੀ ਮੱਝ ਦੇ ਦਾਂਗੇ।
ਠੀਕ ਆ, ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ।
ਫੋਨ ਲਾਉਂਦਾ ਜਿਹੜਾ ਭੈਣ ਭਰਾ।
ਛੋਟ ਛੱਪਾ ਕਰ ਦਾਂਗੇ।
ਚਲੋ ਲਓ ਵੀ ਸੱਜਣੋ, ਪੰਜਾਹ ਹਜ਼ਾਰ ਰੁਪਈਏ ਚ ਮਹੀਨਾ ਸਾਂਭ ਲਿਓ ਘਰੇ ਦੁੱਧ ਪੀਣ ਨੂੰ, ਮੈਂ ਮਾੜੀ ਨਹੀਂ, ਓਕੇ ਰਹੂ, ਦੇ ਜਾਊਗੀ, ਕੋਈ ਸ਼ੱਕ
ਹਾਂਜੀ, ਅਜੇ ਆਉਂਦਾ ਕੋਈ ਨਹੀਂ, ਤੋਕੜ ਨਹੀਂ ਆਉਂਦੀ ਪੰਜਾਹ ਦੀ। ਦੁੱਧ ਨੌ ਦਸ ਕਿਲੋ ਵਧੀਆ ਦੇਈ ਜਾਊ, ਨੌ ਦਸ ਕਿਲੋ ਦੁੱਧ ਦੇਈ ਜਾਊਗੀ। ਉਦੋਂ ਨਾਲ ਜੇ ਕੋਈ ਸਾਂਭ ਵਾਲਾ ਲੈ ਗਿਆ ਤਾਂ ਵਧੀਆ ਬਣ ਜਾਣੀ ਆ ਤੜਕੇ।
ਬਣ ਜਾਣੀ ਬੋਰੀ ਸਿੱਟੇ ਇਹਨੂੰ ਚੰਗੀ ਹਨਾ ਕਾਰਕਲ ਦੀ ਲਿਆ ਕੇ।
ਹਾਂਜੀ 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 ਹਾਂਜੀ।
ਤੇ ਇੱਕ ਅੱਗੇ ਵਹਿੜ ਵੀ ਆ ਨਾ,
ਵੈੜ ਹੈਗੀ ਦੂਜੇ ਸੂਏ। ਹਾਂਜੀ, ਵੈੜ ਬਹੁਤ ਸੋਹਣੀ ਹੈ, ਵੇਖੋ ਚਮਕ ਚੁਮਕ ਵਾਲੀ ਕਿੱਦਾਂ, ਠੰਡੀ ਵੀ ਬਹੁਤ ਜ਼ਿਆਦਾ, ਜਿੱਦਾਂ ਮਰਜ਼ੀ ਹੈ।
ਕਿਆ ਬਾਤ ਆ। ਇਹਨੂੰ ਕਰ ਇੱਧਰ ਨੂੰ। ਹਾਂ, ਕਿਆ ਬਾਤ ਆ, ਗੁੱਲ ਚੰਗਾ ਲੱਗਾ ਹਨਾ ਥਣ।
ਹਾਂਜੀ, ਬੋਲ ਵੀ ਚੰਗਾ। ਹਾਂਜੀ ਹਾਂਜੀ।
ਤੇ ਸੂਆ ਕਿਹੜਾ ਇਹ?
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਪਲੂਨ ਦਾ ਦੁੱਧ ਦੁੱਧ ਪੁੱਛਿਆ ਮਾਲਕ?
ਲੂਣ ਦਾ ਦੁੱਧ ਵੀਰ ਜੀ ਚੌਦਾਂ ਕੁ ਲੀਟਰ ਕਹਿੰਦੇ ਇਹ ਦਿੱਤਾ, ਚਲੋ ਐਰਕਾ ਵੀ ਮੈਂ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੇ ਜੇ ਦੇ ਜਾਊਗੀ, ਉਹਦਾ ਪੱਥਰ ਅੜਗੀ ਵੱਛੀ ਜੰਮੀ ਪਲੀ ਆ, ਦੇ ਜਾਊਗੀ।
ਠੀਕ ਆ,
ਹਾਂਜੀ ਹਾਂਜੀ। ਜਾਤ ਕਾਤ ਵੀ ਚੰਗੀ ਆ।
ਚੰਗੀ ਆ। ਤੇ ਦਿਨ ਕਿੰਨੇ ਲੈ ਜੂ?
ਹਾਂਜੀ ਹਾਂਜੀ। ਦੇਣੇ ਵੀ ਹਫਤਾ ਲੈ ਜੂ।
ਇੱਕ ਹਫਤਾ ਲੈ ਜੂ ਹਨਾ।
ਹਾਂਜੀ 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 ਹਾਂਜੀ।
ਬਣ ਚੰਗੀ ਜਾਊ ਥੱਲਿਓ, ਲਹੂ ਪਾਣੀ ਵਾਲੀ ਹਨਾ।
ਚੰਗੀ ਬਣੂਗੀ, ਖੋਲ ਕੇ ਵਿਖਾ ਦਿਓ। ਹਾਂਜੀ ਹਾਂਜੀ।
ਕੱਢੀ ਬਾਹਰ ਵੀਰੇ ਇਹਨੂੰ।
ਕੱਢ ਦੇਣਾ।
ਲਓ ਵੀ ਸੱਜਣੋ, ਵੈੜ ਦਾ ਸੁਭਾਅ ਸੁਭੂਆ ਯਾਰ ਬਾਹਲਾ ਚੰਗਾ, ਥਣਾ ਥਣਾ ਨੂੰ ਹੱਥ ਵੀਰਾ ਲਾਈ ਗਿਆ, ਕੁਆਲਿਟੀ ਚੰਗੀ ਆ।
ਹਾਂਜੀ, ਦੇਖੋ ਬੂਥੀ ਵੀ ਕਿੱਡੀ ਸੋਹਣੀ ਆ, ਕੰਨ ਵੇਖੋ।
ਤੇ ਬਾਕੀ ਮੱਝਾਂ ਦੇ ਰੇਟ ਤੁਹਾਡੇ ਲੈਣ ਵਾਲੇ ਆ, ਜੇ ਛੋਟੇ ਭਾਅ ਦੀਆਂ ਭਾਲਦੇ ਸੀ। ਤੇ ਗਾਂ ਦਾ ਰੇਟ ਆਪਾਂ ਇਹ ਕਮਲ ਇੱਕ ਥਣ ਲੰਮਾ ਰੱਖਦੀ ਆ
ਹਾਂਜੀ, ਇੱਕ ਮੋਟਾ ਰੱਖ ਥੋੜਾ ਜਿਹਾ ਉਦਾਂ ਹੀ ਆ ਵੈਸੇ, ਐ ਪਾਸ ਕਰਕੇ ਕੋਈ ਖੜੇ ਭਾਵੇਂ ਗਰੰਟੀ ਤੇ ਲੈ ਜੇ, ਐ ਇੱਕੋ ਜਿੱਕਾ ਇੱਕੋ ਜਿੱਕਾ ਹੁੰਦਾ ਇਹ।
ਵੀ ਵੀ ਟਿੱਪਣ ਟੁੱਪਣ ਇੱਕੋ ਜਿਹਾ ਹੀ ਆ ਸਾਰਿਆਂ ਦਾ, ਸਾਈਜ਼ ਦਾ ਫਰਕ ਆ।
ਹਾਂਜੀ ਹਾਂਜੀ
ਠੀਕ ਆ, ਠੀਕ। ਲਓ ਵੀ ਸੱਜਣੋ, ਨਵੀਂ ਵੱਛੀ ਆ ਜਮਾਂ, ਚੈੱਕ ਕਰ ਲਓ। ਦਿਨ ਇਹ ਹਫਤਾ ਹਫਤਾ ਦਸ ਦਿਨ ਲੈ ਜੂ।
ਹਾਂਜੀ ਹਾਂਜੀ। ਇੰਨੇ ਕੁ ਪਹਿਲਾਂ ਸ਼ੁਰੂ।
ਹਫਤੇ ਤੋਂ ਪਹਿਲਾਂ ਪਹਿਲਾਂ ਸੱਜਣੋ ਸੂਪ ਹੋਊਗੀ, ਕਰਿਓ ਚੈੱਕ। ਵੇਖੋ ਢਿੱਲਾਂ ਢੁੱਲਾਂ, ਲੇਵਾ ਬਹੁਤ ਚੰਗਾ ਤਿਆਰ ਕਰ ਜੂ।
ਬਾਕੀ ਵੀਰ ਜੀ ਜੋ ਦਿਨਾਂ ਤੇ ਗੱਲ ਆ ਜੇ ਫੇਰ ਨਹੀਂ ਕੋਈ ਪਤਾ ਲੱਗਦਾ, ਕੋਈ ਹਫ਼ਤੇ ਵੱਧ ਲੈ ਜਾਂਦੇ, ਕੋਈ ਘੱਟ ਲੈ ਜੇ, ਇਹ ਸੂਣ ਲੱਗਿਆ ਇਹ ਉਦੋਂ ਹੀ ਪਤਾ ਲੱਗਦਾ ਜਦੋਂ ਡਹਿ ਪੈਂਦੀ।
ਹਾਂ, ਤੇ ਬਾਕੀ ਥਣ ਚਵਾਈ ਵਾਲਾ, ਚਵਾਈ ਨਿਕਲੂਗੀ ਮੋਟੀ ਮੋਟੀ।
ਹਾਂਜੀ ਹਾਂਜੀ। ਥਣ ਵੀ ਚੰਗਾ, ਮੈਂ ਕਹਿੰਦਾ ਗੱਲ ਹੀ ਕੋਈ ਨਹੀਂ, ਵੈੜ ਨਹੀਂ ਮਾੜੀ, ਚਮਕ ਵੇਖੋ ਕਿੰਨੀ ਵੈੜ ਦੀ।
ਹਾਂ, ਤੇ ਭਾਅ ਸ਼ਾਹ ਜੀ ਇਹਦਾ ਕੀ ਰਹੂਗਾ?
ਭਾਅ ਇਹਦਾ ਪੰਤਾਲੀ ਹਜ਼ਾਰ ਚ ਕਰ ਦਾਂਗਾ।
ਪੰਤਾਲੀ ਹਜ਼ਾਰ ਚੋਂ ਕਿੰਨਾ ਕੁ ਮਾਨ ਤਾਨ ਕਰ ਦਈਏ? ਪੱਠੇ ਪੁੱਠੇ ਵੀ ਪਾਉਣੇ ਆ ਕਿਸੇ ਭੈਣ ਭਰਾ ਨੇ।
ਹਫਤਾ ਖੰਡ ਹੀ ਲੈਂਦੀ, ਜ਼ਿਆਦਾ ਨਹੀਂ ਲੈਂਦੀ ਵੈਸੇ।
ਨਹੀਂ ਚੱਲ ਫੇਰ ਵੀ ਵੇਖ ਲਾ, ਕੋਈ ਕਰ ਦਈਏ ਹੋਰ।
ਤੇ ਚਮਕ ਵੇਖੋ ਕਿੱਡੀ ਵੈੜ।
ਹੈ
ਦੋ ਹਜ਼ਾਰ ਛੱਡ ਦਈਏ।
ਤਰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਚੱਲ ਜਿਹੜਾ ਰਿੰਗ ਲਾਊਗਾ ਫਿਰ ਹਨਾ ਉਹਦੇ ਨਾਲ ਕਰ ਲਾਂਗੇ।
ਆ ਕਰ ਲਾਂਗੇ, ਬਾਕੀ ਛੋਟ ਛੋਟ ਛੱਡ ਕਰ ਲਾਂਗੇ।
ਆ ਆ ਝੋਟੀ ਕਰੀ ਪਰੇ ਨੂੰ ਮਾੜੀ। ਲਓ ਵੀ ਸੱਜਣੋ, ਆ ਝੋਟੀ ਜੇ ਨਵਾਂ ਹਾਣ ਕੋਈ ਘਰੇ ਲੱਭਦੇ ਆ ਨਾ ਰੱਖਣੀ ਆ ਝੋਟੀ, ਤਾਂ ਬੇਫਿਕਰ ਹੋ ਕੇ ਕਮਲ ਨਾਲ ਘੰਟੀ ਕਰ ਲਿਓ। ਝੋਟੀ ਮੇਰੇ ਪਸੰਦ ਆ ਗਈ ਆ। ਓਕੇ ਰਿਪੋਰਟ ਲਊ ਰਹੂਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਘਾਟੇ ਵਾਲਾ ਸੌਦਾ ਨਹੀਂ, ਕਿਉਂਕਿ ਨਵੀਂ ਝੋਟੀ ਆ, ਦੋ ਸੂਏ ਪੀਓਗੇ ਤੇ ਫਿਰ ਵੀ ਰੁਪਈਏ ਜੇਬ 'ਚ ਹੀ ਆ।
ਇਹ ਨਾਲੇ ਕੱਦ ਵਾਲੀ ਆ।
ਹਾਂ, ਵਧਣੀ ਹੈ, ਘਟਣੀ ਨਹੀਂ।
ਹਾਂ ਹਾਂ, ਵਧਣੀ ਵਧਣੀ।
ਤੇ ਆਹ ਮਈਆਂ ਜੇ ਡੇਅਰੀ ਡੂਰੀ ਦੇ ਦੁੱਧ ਤੇ ਲਾਉਣੀਆਂ ਤਾਂ ਇਹ ਵੀ ਲਾ ਲਿਓ।
ਨਹੀਂ, ਇਹ ਦੁੱਧ ਵਾਲਾ ਪੀਣ ਵਾਲਾ ਤੇ ਵਧੀਆ। ਹਾਂਜੀ ਹਾਂਜੀ।
ਇਹ ਸੱਜਣੋ ਭਗਵਾਨਪੁਰੇ ਪਿੰਡ ਦੇ ਵਿੱਚ ਕਮਲ ਕੋਲੇ ਚਾਰ ਐਨੀਮਲ ਆ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਵਿਖਾਤੇ, ਤੇ ਜਿਹੜਾ ਆ ਗਿਆ ਪਸੰਦ ਤੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖੋ।